ਨਵੇਂ ਦਿਨ ਦੀ ਸ਼ੁਰੂਆਤ ਨਵੀਂ ਵੀਡੀਓ ਵਿੱਚ ਫਿਰ ਤੋਂ ਇੱਕ ਵਾਰ ਤੁਹਾਡਾ ਸਵਾਗਤ ਹੈ ਗੋਬਿੰਦ ਧਾਮ ਤੋਂ। ਇੱਥੋਂ ਅੱਗੇ ਦੀ ਯਾਤਰਾ ਸ਼ੁਰੂ ਕਰਾਂਗੇ।
ਸੰਗਤਾਂ ਹੌਲੀ ਹੌਲੀ ਆਪਣੀ ਮੰਜ਼ਿਲ ਵੱਲ ਵਧ ਰਹੀਆਂ ਨੇ। ਛੋਟੇ ਛੋਟੇ ਕਦਮ ਚੱਲਦੇ, ਵਾਹਿਗੁਰੂ ਦਾ ਨਾਮ ਲੈਂਦੇ, ਸਿਮਰਨ ਕਰਦੇ ਕਰਦੇ ਅੱਗੇ ਵਧ ਰਹੇ ਨੇ। ਸਾਹਮਣੇ ਝਰਨਾ ਵਗ ਰਿਹਾ।
ਬੋਲਣ ਦੀ ਤਾਂ ਕਿਸੇ 'ਚ ਹਿੰਮਤ ਨਹੀਂ ਹੈਗੀ ਨਾ। ਜੇ ਕੋਈ ਜੈਕਾਰਾ ਵੀ ਲਾਉਂਦਾ ਨਾ, ਉਹਦਾ ਵੀ ਜਵਾਬ ਨਹੀਂ ਮਿਲਦਾ ਹੈਗਾ। ਇੰਨੀ ਖੜਵੀਂ ਚੜ੍ਹਾਈ ਆ ਸਾਰੀ। ਸਾਹਮਣੇ ਝਰਨਾ, ਪਹਾੜ। ਮੌਸਮ ਵੀ ਠੀਕ ਹੋ ਗਿਆ ਨਾ ਅੱਜ। ਉਹ ਰਹਿ ਗਿਆ ਗੋਬਿੰਦ ਧਾਮ। ਅੱਗੇ ਤਕਰੀਬਨ 2 ਕਿਲੋਮੀਟਰ ਉੱਪਰ ਇਹਨੂੰ ਘੁੰਮ ਕੇ। ਇੱਕ ਚੀਜ਼ ਹੋਰ, ਆਕਸੀਜਨ ਤੋਂ ਘਾਟ ਤੋਂ ਬਚਣ ਲਈ ਮੁਸ਼ਕਬੂਰ। ਇਹਨਾਂ ਤੋਂ ਬਸ ਇੱਦਾਂ ਬੰਨ੍ਹ ਕੇ ਆਪਣੇ ਕੋਲ ਰੱਖ ਲਓ, ਥੋੜ੍ਹੀ ਥੋੜ੍ਹੀ ਦੇਰ ਬਾਅਦ ਸੁੰਘੀ ਜਾਓ। ਇਹਦੇ ਨਾਲ ਇੱਕ ਥੋੜ੍ਹੀ ਪੋਜ਼ੀਟਿਵ ਥਿੰਕ ਆ ਜਾਂਦੀ ਹੈ, ਚੜ੍ਹਾਈ ਹੋਰ ਵਧੀਆ ਹੁੰਦੀ ਹੈ। ਪਾਣੀ ਬਹੁਤ ਜ਼ਰੂਰੀ ਹੈ, ਘੁੱਟ ਘੁੱਟ ਪਾਣੀ ਭਰੋ, ਘੁੱਟ ਘੁੱਟ ਪਾਣੀ ਪੀਂਦੇ ਚੜ੍ਹਾਈ ਚੜ੍ਹਦੇ ਰਹੋ। ਚਲੋ ਪੁੱਤ। ਥੱਲੇ ਚੱਲਾਂਗੇ।
ਪਿਛਲੀ ਵੀਡੀਓ ਦੇ ਵਿੱਚ ਆਪਾਂ ਕੁਝ ਮਹਾਂਪੁਰਸ਼ਾਂ ਦੀ ਗੱਲ ਕਰੀ ਸੀ। ਇਸ ਦੇ ਜਿਹੜੇ ਸੰਸਥਾਪਕ ਮੈਂਬਰ ਸੀ, ਉਹਨਾਂ ਦੀ ਗੱਲ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਨਾਮ ਆਉਂਦਾ ਬਾਬਾ ਮੋਦਨ ਸਿੰਘ ਜੀ ਦਾ। ਉਹਨਾਂ ਨੇ ਬਚਿੱਤਰ ਨਾਟਕ ਵਿੱਚ ਵਰਣਨ ਕੀਤੇ ਅਨੁਸਾਰ ਹੇਮਕੁੰਟ ਸਾਹਿਬ ਦੀ ਖੋਜ ਸ਼ੁਰੂ ਕੀਤੀ ਸੀ ਅਤੇ ਉਹਨਾਂ ਨੇ ਬਾਬਾ ਸੋਹਣ ਸਿੰਘ ਜੀ ਨਾਲ ਮਿਲ ਕੇ ਇਹ ਥਾਂ ਲੱਭ ਲਈ ਸੀ ਅਤੇ ਹੇਮਕੁੰਟ ਸਾਹਿਬ ਟਰੱਸਟ ਦੀ ਸਥਾਪਨਾ ਵੀ ਇਹਨਾਂ ਵੱਲੋਂ ਹੀ ਕੀਤੀ ਗਈ ਸੀ। ਅਤੇ ਬਰਫ਼ ਇਸ ਵਾਰ ਬਹੁਤ ਘੱਟ ਹੈ, ਬਸ ਇੱਕ ਗਲੇਸ਼ੀਅਰ 'ਤੇ ਬਚੀ ਹੈ, ਬਾਕੀ ਪਹਾੜਾਂ 'ਤੇ ਤਾਂ ਬਹੁਤ ਘੱਟ ਬਰਫ਼ ਹੈ।
ਪੈਰ ਦਬਾ ਕੇ ਚੱਲਣਾ ਪੂਰਾ। ਡਿੰਗ ਥੋੜੀ ਬਹੁਤੀ ਨਾ ਵੱਟੀ। ਇਹ ਬਾਬਾ ਮੋਦਨ ਸਿੰਘ ਦੇ ਦੇਹਾਂਤ ਤੋਂ ਬਾਅਦ ਕਰਨਲ ਜੋਗਿੰਦਰ ਸਿੰਘ ਮਾਨ ਜੀ ਟਰੱਸਟ ਦੇ ਪ੍ਰਧਾਨ ਬਣੇ ਸੀ। ਉਹਨਾਂ ਨੇ ਕਾਫੀ ਕਾਫੀ ਸਿੱਖ ਸੰਗਤਾਂ ਨੂੰ ਹੇਮਕੁੰਟ ਸਾਹਿਬ ਬਾਰੇ ਦੱਸਿਆ ਅਤੇ ਉਹਨਾਂ ਨੇ ਆਪਣੀ ਸੰਸਥਾ ਨਾਲ ਬਹੁਤ ਬੰਦਿਆਂ ਨੂੰ ਜੋੜਿਆ। ਅਤੇ ਇਹਨਾਂ ਤੋਂ ਇਲਾਵਾ ਸ਼ਮਸ਼ੇਰ ਸਿੰਘ ਜੀ, ਰਘੁਵੀਰ ਸਿੰਘ ਕਬਾੜੀਆ ਜੀ ਅਤੇ ਬਾਬਾ ਗੁਰਮੁਖ ਸਿੰਘ ਜੀ, ਇਹ ਵੀ ਸੰਸਥਾ ਦੇ ਮੈਂਬਰ ਰਹੇ ਨੇ ਕਾਫੀ ਦੇਰ ਤੱਕ। ਆਲਾ ਦੁਆਲਾ ਬਹੁਤ ਸੋਹਣਾ ਹੈ, ਝਰਨੇ ਚੱਲ ਰਹੇ ਆ, ਠੰਡੀ ਹਵਾ, ਪਹਾੜ, ਬਹੁਤ ਸੋਹਣਾ ਮਾਹੌਲ ਬਣ ਰਿਹਾ। ਫੋਟੋਗ੍ਰਾਫੀ ਕਰੋ ਪਰ ਥੋੜ੍ਹਾ ਧਿਆਨ ਨਾਲ। ਇੱਧਰ ਬਹੁਤ ਸੋਹਣਾ ਵਿਊ ਬਣ ਰਿਹਾ, ਸਾਹਮਣੇ ਪਹਾੜਾਂ, ਪਹਾੜ ਦੇ ਬਰਾਬਰ ਬੱਦਲ। ਇਸ ਵਾਰ ਬਰਫ਼ ਕਾਫੀ ਘੱਟ ਹੋਣ ਕਰਕੇ ਫੁੱਲ ਛੇਤੀ ਲੱਗ ਗਏ, ਫੁੱਲ ਵੀ ਦੇਖਣ ਨੂੰ ਮਿਲ ਰਹੇ ਨੇ। ਅਤੇ ਗੁਰਬਖਸ਼ ਸਿੰਘ ਬਿੰਦਰਾ ਜੀ ਦਾ ਵੀ, ਉਹ ਵੀ ਮੈਂਬਰ ਨੇ ਸੰਸਥਾ ਦੇ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਜਿਹੜੇ ਆਪਾਂ ਗੁਰਦੁਆਰਾ ਸਾਹਿਬ ਦੇਖਦੇ ਹਾਂ, ਰਿਸ਼ੀਕੇਸ਼, ਸ਼੍ਰੀਨਗਰ, ਜੋਸ਼ੀ ਮਠ ਜਾਂ ਗੋਬਿੰਦ ਘਾਟ, ਉਹਨਾਂ ਨੇ ਐਕੁਆਇਰ ਕਰਨ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ।
ਹਾਂ ਹਾਂ।
ਵਾਹਿਗੁਰੂ ਜੀ, ਪਹੁੰਚ ਗਏ ਆਖਰਕਾਰ।
ਜੈਕਾਰੇ ਛੱਡਦੇ, ਚੜ੍ਹਾਈਆਂ ਚੜ੍ਹਦੇ ਆਖਿਰਕਾਰ ਪਹੁੰਚ ਹੀ ਗਏ
ਤੇਰਾ ਸ਼ੁਕਰ ਹੈ ਪ੍ਰਮਾਤਮਾ।
ਪ੍ਰਭ ਆਇਆ
ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ।
ਆਏ। ਨਾਨਕ ਬੇਨਤੀ ਆਪਣੀ ਭਗਤੀ ਲਾਏ।
ਇਹ ਸਾਹਮਣੇ ਗੇਟ ਪੌੜੀਆਂ ਵਾਲੇ ਪਾਸੇ ਤੋਂ
ਅਸ਼ਟਪਦੀ।
ਪਹੁੰਚ ਗਏ ਬਾਈ।
ਜਾਚਕ ਜਨ ਜਾਚੇ ਪ੍ਰਭ ਦਾਨ, ਕਰ ਕਿਰਪਾ ਦੇਵ ਹਰਨਾਮ।
ਵਾਹਿਗੁਰੂ ਜੀ,
ਸਾਜਨਾ ਕੀ ਮੰਗੋ ਧੂਰ, ਪਾਰ ਬ੍ਰਹਮ ਮਿਲ ਸ਼ਰਧਾ ਪੂਰ। ਸਦਾ ਸਦਾ ਪ੍ਰਭ ਕੇ ਗੁਣ ਗਾਵੋ, ਸਾਸ ਸਾਸ ਪ੍ਰਭ ਤੁਮੈ ਧਿਆਵੋ। ਚਰਨ ਕਮਲ ਸਿਉ ਲਾਗੇ ਪ੍ਰੀਤ, ਭਗਤ ਕਰੋ ਪ੍ਰਭ ਕੀ ਨਿਤ ਨੀਤ।
ਵਾਹਿਗੁਰੂ।
ਏਕ ਕੋਟ ਏਕੋ ਆਧਾਰ, ਨਾਨਕ ਮੰਗੇ ਨਾ ਪ੍ਰਭ ਸਾਰ। ਪ੍ਰਭ ਕੀ ਦ੍ਰਿਸ਼ਟ ਮਹਾ ਸੁਖ ਹੋਏ, ਹਰ ਰਸ ਪਾਏ ਵਿਰਲਾ ਕੋਏ।
ਕਰੋ ਜੀ ਦਰਸ਼ਨ ਹੇਮਕੁੰਟ ਸਾਹਿਬ ਦੇ।
ਜਿਨ ਚਾਖਿਆ ਸੇ ਜਨ ਤ੍ਰਿਪਤਾਨੇ, ਪੂਰਨ ਪੁਰਖ ਨਹੀਂ ਡੋਲਾਨੇ। ਸੁਭਰ ਭਰੇ ਪ੍ਰੇਮ ਰਸ ਰੰਗ, ਉਪਜੇ ਜਾਉ ਸਾਧ ਕੇ ਸੰਗ। ਪਰੇ ਸਰਨ ਆਣ ਸਭ ਤਿਆਗ, ਅੰਤਰ ਪ੍ਰਗਾਸ ਸੰਤ ਲਿਵ ਲਾਗ।
ਜੈ ਜੈ ਜੈ।
ਨਾ ਨਾ, ਕੋਈ ਨਾ, ਚੰਗੀ ਤਰ੍ਹਾਂ ਡੋਬ ਲੈ ਫਿਰ, ਚੰਗੀ ਤਰ੍ਹਾਂ ਡੋਬ ਲੈ। ਹਾਂ ਹਾਂ, ਉਂਝ ਨਾਲ। ਉਹ ਬਹੁਤ ਬਹੁਤ ਹਿੰਮਤ ਮਾਰ ਗਿਆ ਪੁੱਤ। ਦਰਬਾਰ ਸਾਹਿਬ ਸ੍ਰੀ ਹੇਮਕੁੰਟ ਸਾਹਿਬ। ਇਸ਼ਨਾਨ ਕਰ ਲਿਆ ਜੀ, ਮੱਥਾ ਟੇਕ ਲਿਆ ਤੇ ਨਿਸ਼ਾਨ ਸਾਹਿਬ ਦਾ ਕੋਈ ਨਜ਼ਰ ਨਹੀਂ ਆ ਰਿਹਾ ਕਿਉਂਕਿ ਬੱਦਲ ਬਹੁਤ ਨੇ। ਤੇ ਇਹ ਸਾਹਮਣੇ ਗੁਰਦੁਆਰਾ ਸਾਹਿਬ, ਇਹ ਇੱਧਰ ਲੰਗਰ ਹਾਲ, ਲੰਗਰ ਚੱਲਦਾ ਇੱਧਰ। ਥੋੜ੍ਹਾ ਹੋਰ ਨੀਚੇ ਦੇਖ ਕੇ ਆ ਜਾ ਓਏ, ਆ ਜਾ ਪੁੱਤ ਗਿਆ, ਆ ਜਾਓ ਲੰਗਰ ਛਕ ਲਓ। ਇਹ ਹੈ ਜੀ ਲੰਗਰ ਹਾਲ, ਗਰਮ ਚਾਹ ਖਿਚੜੀ ਦਾ ਲੰਗਰ ਤੇ ਗੁਰਦੁਆਰਾ ਸਾਹਿਬ। ਇੱਧਰ ਪਹਿਲਾਂ ਬਹੁਤ ਬਰਫ਼ ਪਈ ਹੁੰਦੀ ਸੀ, ਪਰ ਇਸ ਵਾਰ ਬਰਫ਼ ਨਹੀਂ ਹੈ। ਗੁਰਦੁਆਰਾ ਸਾਹਿਬ ਦੇ ਅੰਦਰ ਵੀਡੀਓ ਅਲਾਉਡ ਨਹੀਂ, ਇਸ ਲਈ ਤੁਹਾਡੇ ਨਾਲ ਅੰਦਰ ਦੀ ਫੋਟੋ ਸ਼ੇਅਰ ਕਰਦੇ ਹਾਂ। ਕਰੋ ਦਰਸ਼ਨ। ਉਤਰਨ ਵੇਲੇ ਵੀ ਹੈ ਨਾ, ਪੈਰ ਪੂਰੇ ਪੋਚ ਪੋਚ ਕੇ ਧਰਨੇ ਪੈਂਦੇ ਨੇ, ਦਬਾ ਦਬਾ ਕੇ
ਹਾਂ, ਬੋਝ ਪੋਚ ਕੇ ਫਿਸਲ ਨਾ ਜਾਵੇ ਬੰਦਾ, ਐਨ ਧਿਆਨ ਨਾਲ।
ਫਿਸਲ ਰਹੇ ਨੇ ਪੈਰ।
ਲਓ ਜੀ, ਹੋ ਗਏ ਦਰਸ਼ਨ ਦਰਬਾਰ ਸਾਹਿਬ ਦੇ, ਬਹੁਤ ਵਧੀਆ ਦਰਸ਼ਨ ਹੋਏ ਨੇ। ਹੁਣ ਕਰ ਰਹੇ ਹਾਂ ਵਾਪਸੀ। ਵਾਪਸ ਤੇ ਵੀ ਪੈਰ ਰੁਕ ਨਹੀਂ ਰਹੇ, ਆਪਣੇ ਆਪ ਭੱਜ ਰਹੇ ਨੇ।
ਇੱਧਰਲੇ ਤੇ ਇੱਧਰ ਲੂਗਾ।
ਇਹ ਨਹੀਂ ਪਤਾ। ਆਪਣੇ ਉਧਰ ਲੋਕਾਂ ਨੂੰ ਕਿੰਨਾ ਸ਼ੌਕ ਹੁੰਦਾ ਨਾ। ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ।
ਉਹ ਭੈਣ ਦੀ ਯਾਰ ਦੀ ਬਣਨੇ ਹੋਣ ਲੱਗੀ ਆ ਸਾਡੀ ਯਾਰ, ਮੈਂ ਤਾਂ ਬਗਲੇ ਰਹਿ ਗਿਆ।
ਚਲੋ, ਤੈਨੂੰ WhatsApp ਕਰ ਦੂੰਗਾ।